ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਅੱਜ ਆਪਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਪਹੁੰਚੇ ਹਾਂ। ਆਓ ਇਸ ਦੇ ਨਾਲ ਹੀ ਦੀਵਾਨ ਟੋਡਰਮੱਲ, ਜਿਸ ਨੇ ਮੋਹਰਾਂ ਚਿਣ ਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਜਗ੍ਹਾ ਖਰੀਦੀ ਸੀ, ਉਹਨਾਂ ਦੀ ਜਹਾਜ਼ ਹਵੇਲੀ। ਆਓ ਆਪਾਂ ਇਸ ਹਵੇਲੀ ਦੇ ਦਰਸ਼ਨ ਕਰੀਏ। ਆਓ ਸੰਗਤ ਜੀ, ਆਪ ਜੀ ਨੂੰ ਦਰਸ਼ਨ ਕਰਵਾਈਏ। ਦੀਵਾਨ ਟੋਡਰਮੱਲ ਜੀ ਉਹ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰਾਂ ਨੂੰ ਜਦੋਂ ਸੂਬੇ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ ਅਤੇ ਉਹਨਾਂ ਦੀ ਖਬਰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜਦੋਂ ਮਾਤਾ ਗੁਜਰ ਕੌਰ ਜੀ ਨੂੰ ਜਾ ਕੇ ਦੱਸੀ, ਤਾਂ ਮਾਤਾ ਗੁਜਰ ਕੌਰ ਜੀ ਨੇ ਆਪਣਾ ਪੰਜ ਭੂਤਕ ਸਰੀਰ ਤਿਆਗ ਦਿੱਤਾ। ਤਿੰਨਾਂ ਹੀ ਪਵਿੱਤਰ ਸਰੀਰਾਂ ਨੂੰ ਜ਼ਾਲਮ ਸੂਬੇ ਨੇ ਜੰਗਲ ਦੇ ਵਿੱਚ ਸਿੱਟ ਦਿੱਤਾ ਸੀ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਭਵਾਨਗੜ੍ਹ ਸਾਹਿਬ ਸੁਸ਼ੋਭਿਤ ਹੈ, ਜਿਸ ਦੇ ਆਪ ਜੀ ਨੂੰ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ। ਦੀਵਾਨ ਟੋਡਰਮੱਲ ਜੀ ਨੇ ਤਿੰਨੇ ਪਵਿੱਤਰ ਸਰੀਰਾਂ ਦਾ ਜਗ੍ਹਾ ਮੁੱਲ ਲੈ ਕੇ 78,000 ਮੋਹਰਾਂ ਚਿਣ ਕੇ ਦੀਵਾਨ ਟੋਡਰਮੱਲ ਜੀ ਨੇ ਉਹ ਜਗ੍ਹਾ ਖਰੀਦੀ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਬਣਿਆ ਹੋਇਆ ਹੈ। ਉਹ ਦੀਵਾਨ ਟੋਡਰਮੱਲ ਜੀ ਨੇ ਤਿੰਨੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਸੀ। ਇਹ ਦੀਵਾਨ ਟੋਡਰਮੱਲ ਜੀ ਦੀ ਯਾਦ ਪਵਿੱਤਰ ਜਹਾਜ਼ ਹਵੇਲੀ ਹੈ, ਜਿਸ ਦਾ ਉਸਾਰੀ ਦਾ ਕੰਮ ਚੱਲ ਰਿਹਾ ਹੈ। ਆਓ ਸੰਗਤ ਜੀ, ਆਪਾਂ ਇੱਥੋਂ ਦੇ ਸੇਵਾਦਾਰਾਂ ਪਾਸੋਂ ਇਸ ਹਵੇਲੀ ਬਾਰੇ ਜਾਣੀਏ ਜੀ।
ਸਹੀ ਗੱਲ ਹੈ।
ਤੇ ਇਹ ਵੱਡੇ ਸੀਗੇ ਸਾਹਿਬਜ਼ਾਦਿਆਂ ਦੀ ਸੇਵਾ ਸੰਭਾਲ ਵਾਸਤੇ, ਉਹਨਾਂ ਦੇ ਸਰੀਰਾਂ ਦੀ ਸੇਵਾ ਸੰਭਾਲ ਬਾਰੇ ਜਿੱਥੇ ਕੁਰਬਾਨੀ ਕੀਤੀ ਹੈ, ਉੱਥੇ ਇਹਨਾਂ ਦੀ ਸੇਵਾ ਸੰਭਾਲ ਵਾਸਤੇ ਵੀ ਸਾਨੂੰ ਉੱਦਾਂ ਦੇ ਦਿੱਤੇ।
ਸਹੀ ਗੱਲ।
ਮੈਂ ਕੈਨੇਡਾ ਤੋਂ ਆਇਆ।
ਅੱਛਾ ਬਾਬਾ ਜੀ।
ਸਾਰੇ ਅਸੀਂ ਬਾਹਰ ਬੈਠੇ ਜਿਹੜੇ ਹੈਗੇ ਆ, ਉਹ ਉਹਨਾਂ ਦੇ ਮਨ ਦੇ ਵਿੱਚ ਗੁਰੂ ਨੇ ਪ੍ਰੇਰਨਾ ਦਿੱਤੀ ਹੈ। ਗੁਰੂ ਦੀ ਪ੍ਰੇਰਨਾ ਤੇ ਕਿ ਤਾਂ ਕਿ ਅਸੀਂ ਇਹ ਜਿਹੜੀ ਵਿਰਾਸਤ ਆ ਉਹਨਾਂ ਦੀ ਇੱਡੇ ਮਹਾਨ ਕੁਰਬਾਨੀ ਵਾਲਿਆਂ ਦੀ, ਇਹ ਕਿਸੇ ਤਰ੍ਹਾਂ ਸੰਭਾਲੀ ਜਾ ਸਕੇ ਤੇ ਇਹਦੇ ਵਾਸਤੇ ਸਾਂਭਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਆ। ਤੇ ਇਹ ਛੇਤੀ ਹੀ ਤੁਹਾਡੇ ਸੰਗਤ ਵਾਸਤੇ ਅੰਦਰੋਂ ਬਾਹਰੋਂ ਥੱਲਿਓਂ ਹੇਠੋਂ ਖੁੱਲ੍ਹਣ ਦੀ ਸਾਰਾ ਹੀ ਸੁਵਿਧਾ ਜਿਹੜੀ ਆ, ਤਕਰੀਬਨ 2 ਸਾਲ ਤੇ ਲੱਗਣਗੇ, ਕੰਮ ਬਹੁਤ ਵੱਡਾ ਆ।
ਬਹੁਤ ਵੱਡਾ ਕੰਮ ਆ। ਤੇ ਸਭ ਤੋਂ ਵੱਡੀ ਖਾਸੀਅਤ ਇਹ ਆ ਵੀ ਜਿਸ ਮਟੀਰੀਅਲ ਨਾਲ, ਜਿਹੜੀ ਇੱਟ ਨਾਲ ਇਹ ਪਹਿਲਾਂ ਬਣੀ ਆ, ਇਹਨੂੰ ਕੋਈ ਸੀਮੈਂਟ ਨਹੀਂ ਲਾ ਰਿਹਾ, ਕੋਈ ਇਹਦੇ ਵਿੱਚ ਸਰੀਆ ਨਹੀਂ ਦੇ ਰਿਹਾ, ਇਹਨੂੰ ਕੋਈ ਇੱਟ ਵੀ ਜਿਹੜੀ ਪਹਿਲਾਂ ਲੱਗੀ ਹੋਈ ਇੱਟ ਆ, ਤੁਸੀਂ ਦੇਖੋਗੇ ਸਾਰੀ ਇੱਟ ਉਹੀ ਹੁਣ ਸਾਫ਼ ਕਰਕੇ ਤੇ ਉਹੀ ਇੱਟ ਜਿਹੜੀ ਆ ਉਹਨੂੰ ਲਾ ਕੇ ਤਿਆਰ ਕੀਤੀ ਜਾ ਰਹੀ ਹੈ। ਤੇ ਬੜਾ ਵੱਡਾ ਕਰੋੜਾਂ ਦਾ ਖਰਚਾ ਆ, ਤੇ ਇਹਦੇ ਵਾਸਤੇ ਸਪੈਸ਼ਲ ਕੋਈ ਉਗਰਾਹੀ ਨਹੀਂ ਕੀਤੀ ਜਾ ਰਹੀ, ਕੋਈ ਨਹੀਂ ਹੈਗਾ। ਰਲ ਮਿਲ ਕੇ ਫਾਊਂਡੇਸ਼ਨ ਦੇ ਮੈਂਬਰ ਜਿਹੜੇ ਆ ਜਾਂ ਇਹ ਸੰਧੂ ਬ੍ਰਦਰ ਹੈਗੇ ਆ, ਜਿਨ੍ਹਾਂ ਨੂੰ ਬਦਾਮਾਂ ਦੇ ਬਾਦਸ਼ਾਹ ਕਹਿੰਦੇ ਆ ਅਮਰੀਕਾ ਵਿੱਚ, ਉਹਨਾਂ ਨੇ ਕਿਹਾ ਵੀ ਸਾਨੂੰ ਸਾਰੀ ਸੇਵਾ ਦਿਓ, ਪਰ ਫਿਰ ਵੀ ਸਾਰੇ ਮੈਂਬਰ ਪਰਿਵਾਰ ਰਲ ਕੇ ਅਸੀਂ ਜਿੰਨੀ ਜਥਾ ਸ਼ਕਤ ਕਿਸੇ ਦੀ ਹਿੰਮਤ ਆ ਉਨੀ ਕਰ ਰਿਹਾ, ਕੋਈ ਸਮਾਂ ਕੱਢ ਰਿਹਾ, ਕੋਈ ਇੱਥੇ ਦੇਖ ਰੇਖ ਕਰ ਰਿਹਾ, ਕੋਈ ਕੁਝ ਕਰ ਰਿਹਾ। ਉਹ ਸਾਰੇ ਰਲ ਕੇ ਸਾਰੇ ਦੇਸ਼ਾਂ ਵਿੱਚ ਬੈਠੇ ਆ, ਖਾਸ ਕਰਕੇ ਕੈਨੇਡਾ, ਅਮਰੀਕਾ ਵਿੱਚ, ਜਿਨ੍ਹਾਂ ਦੇ ਰਾਹੀਂ ਸੇਵਾਦਾਰਾਂ ਦੀ ਇਹ ਸੇਵਾ ਗੁਰੂ ਤੇ ਉਹ ਸਾਹਿਬਜ਼ਾਦੇ ਆਪ ਹੀ ਲੈ ਰਹੇ ਆ, ਮਾਤਾ ਜੀ ਆਪ ਹੀ ਲੈ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ।
ਧੰਨ ਬਾਬਾ। ਮੋਹਰਾਂ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਆਪ ਤਸਵੀਰ ਦੇ ਦਰਸ਼ਨ ਕਰ ਰਹੇ ਹੋ। ਇਸ ਹਵੇਲੀ ਦੀ ਉਸਾਰੀ ਹੋ ਰਹੀ ਹੈ। ਇਹਦੀ ਉਸਾਰੀ ਬਿਨਾਂ ਸੀਮਿੰਟ ਤੋਂ ਹੋ ਰਹੀ ਹੈ, ਜਿਸ ਦੇ ਵਿੱਚ ਚੂਨਾ, ਜਿਉਂ, ਸੁਰਖੀ ਅਤੇ ਹੋਰ ਜੋ ਸਮਾਨ ਹੈ, ਜੋ ਪਹਿਲਾਂ ਮਟੀਰੀਅਲ ਲੱਗਿਆ ਹੋਇਆ ਹੈ, ਉਸੇ ਮਟੀਰੀਅਲ ਦੇ ਨਾਲ ਹੀ ਇਹ ਹਵੇਲੀ ਦੀ ਉਸਾਰੀ ਹੋ ਰਹੀ ਹੈ। ਇਸ ਦੀ ਜਿਹੜੀ ਸੇਵਾ ਹੈ ਉਹ ਸੰਧੂ ਪਰਿਵਾਰ ਵੱਲੋਂ, ਅਮਰੀਕਾ ਵੱਲੋਂ ਅਤੇ ਹੋਰ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਇਸ ਹਵੇਲੀ ਦੇ ਅੰਦਰ ਜਾਣ ਦੀ ਸੰਗਤਾਂ ਨੂੰ ਅਜੇ ਮਨਾਹੀ, ਕਿਉਂਕਿ ਕੰਮ ਚੱਲ ਰਿਹਾ ਹੈ। ਆਓ ਜੀ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।